ਬੱਚਿਓ ਤੇ ਨਾ ਬੈਠੋ ਚਾਰ ਜਣੇ ਚਾਰ ਜਣੇ ਤਾਂ ਬੇਟਾ ਫੈਕਸ਼ਨ ਦਾ ਤੁਸੀਂ ਕਿਵੇਂ ਸੋਚ ਲੈਨੇ ਹੋ ਕਿ ਤੁਸੀਂ ਚਾਰ ਵਿਅਕਤੀ ਬੈਠ ਕੇ ਇੱਕ ਵਾਰ ਚਲਾਓਗੇ ਹੇਲਿਕਸ ਗੱਡੀ ਇੱਕ ਐਸੀ ਗੱਡੀ ਆ ਜਿਹਦੇ ਵਿੱਚ ਬਹੁਤ ਪਾਵਰ ਆ ਮੋਰਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸਚਾਰੂ ਤਾਂ ਗਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਆ ਸੜਕ ਹਾਦਸਿਆਂ ਦੌਰਾਨ ਜਾਨਾਂ ਬਚਾਉਣ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਿਤ ਹੋ ਰਹੀ ਹੈ ਇਸ ਫੋਰਸ ਨੇ ਜਿੱਥੇ 6 ਮਿੰਟ 29 ਸੈਕਿੰਡ ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਬਣਾਇਆ ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ ਸੜਕ ਸੁਰੱਖਿਆ ਫੋਰਸ ਦਾ ਗਠਨ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ ਹੁਣ ਜੇਕਰ ਸੜਕ ਤੇ 30 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਕੋਈ ਵੀ ਹਾਦਸਾ ਹੁੰਦਾ ਹੈ ਤੁਰੰਤ ਇਸ ਦੀ ਜਾਣਕਾਰੀ ਹੈਲਪਲਾਈਨ ਨੰਬਰ 112 ਤੇ ਦਿੱਤੀ ਜਾਂਦੀ ਹੈ ਜਿਸ ਤੋਂ ਬਾਅਦ ਮਦਦ ਲਈ ਤੁਰੰਤ ਹਾਈ ਟੈਕ ਵਾਹਨ ਨਿਰਵਾਣਾ ਹੋ ਜਾਂਦੇ ਨੇ ਅਤ ਆਧੁਨਿਕ ਯੰਤਰਾਂ ਦੇ ਨਾਲ ਲੈਸ 800 ਦੇ ਕਰੀਬ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ ਇਹਨਾਂ ਦੀ ਮੌਜੂਦਗੀ ਦੇ ਚੱਲਦਿਆਂ ਐਸਐਸਫ ਰੂਟਾਂ ਤੇ ਅਪਰਾਧ ਦਰ ਵੀ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ 2 ਵੀਲਰ ਦੇ ਉੱਪਰ ਓਨਲੀ ਦੋ ਬੰਦੇ ਬੈਠ ਕੇ ਚਲਾ ਸਕਦੇ ਤੁਸੀਂ ਚਾਰ ਜਣੇ ਬੈਠੇ ਹੋ ਤੁਹਾਨੂੰ ਪਤਾ ਨਾ ਤੁਹਾਨੂੰ ਅਵੇਰਨੈਸ ਵਾਸਤੇ ਪਹਿਲਾਂ ਕਿੰਨਾ ਮਾਨਜੋਗ ਐਸਐਸਪੀ ਸਾਹਿਬ ਨੇ ਖੁਦ ਜਾ ਕੇ ਸ਼੍ਰੀ ਸੁਰਿੰਦਰ ਲੰਬਾ ਜੀ ਨੇ ਜਾ ਕੇ ਖੁਦ ਜਿਹੜੇ ਜਾ ਕੇ ਸਕੂਲਾਂ 'ਚ ਲੈਕਚਰ ਲਾਏ ਅਸੀਂ ਲੈਨੇ ਆ ਸਾਡੀ ਜਿਹੜੀ ਟੀਮਾਂ ਪੁਲਿਸ ਦੀਆਂ ਉਹ ਜਾਂਦੀਆਂ ਤੁਸੀਂ ਫੇਰ ਨਹੀਂ ਹਟਦੇ ਤੁਸੀਂ ਠੀਕ ਹੈ ਸੌਰੀ ਅੱਗੇ ਤੋਂ ਕਰੋਗੇ ਤਾਂ ਬੋਲੋ ਤੁਹਾਨੂੰ ਪਤਾ ਇਹਦੀ ਕਿੰਨੀ ਸਜ਼ਾ ਹੈ ਇਹਦੀ ਫਿਰ ਵੀ ਅਸੀਂ ਤੁਹਾਨੂੰ ਰੈਤ ਕਰਦੇ ਆ ਕਿ ਚਲੋ ਤੁਸੀਂ ਬੱਚੇ ਹੋ ਤੁਸੀਂ ਸਮਝੋ ਪਰ ਤੁਸੀਂ ਉਹਨਾਂ ਗੱਲਾਂ ਨੂੰ ਸਮਝੇ ਨਹੀਂ ਤੁਸੀਂ ਹਾਂ ਪਹਿਲੀ ਵਾਰ ਹੀ ਹੈ ਪਹਿਲੀ ਵਾਰ ਹੀ ਨਿਕਲੇ ਹੋ ਹੁਣ ਦੂਜੀ ਵਾਰੀ ਨਾ ਨਿਕਲੇ ਹੋ ਠੀਕ ਹਾਂ ਇੱਕ ਵਾਰੀ ਫਿਰ ਵੀ ਅੱਡਾ ਜਿਹੜਾ ਗਿਫਟ ਹੋ ਤੁਹਾਨੂੰ ਜਰੂਰ ਮਿਲਣਾ ਉਹ ਤੁਹਾਨੂੰ ਦੇਨੇ ਆ ਪਰ ਅੱਗੇ ਤੂੰ ਇਹ ਗਲਤੀ ਨਹੀਂ ਕਰਨੀ ਠੀਕ ਹੈ ਓਕੇ ਤੁਹਾਨੂੰ ਕਿੰਨੇ ਵਾਰੀ ਸਮਝਾਇਆ ਬੱਚਿਓ ਕਿ ਨਾ ਬੈਠੋ ਚਾਰ ਜਣੇ ਚਾਰ ਜਣੇ ਤਾਂ ਬੇਟਾ ਬੈਠਣ ਦਾ ਤੁਸੀਂ ਕਿਵੇਂ ਸੋਚ ਲੈਨੇ ਹੋ ਕਿ ਤੁਸੀਂ ਚਾਰ ਵਿਅਕਤੀ ਬੈਠ ਕੇ ਇੱਕ ਵਾ ਚਲਾਓਗੇ ਟੂ ਵੀਲਰ ਦੇ ਉੱਪਰ ਓਨਲੀ ਦੋ ਬੰਦੇ ਬੈਠ ਕੇ ਚਲਾ ਸਕਦੇ ਤੁਸੀਂ ਚਾਰ ਜਣੇ ਬੈਠੇ ਹੋ ਤੁਹਾਨੂੰ ਪਤਾ ਨਾ ਤੁਹਾਨੂੰ ਅਵੇਰਨੈਸ ਵਾਸਤੇ ਪਹਿਲਾਂ ਕਿੰਨਾ ਮਾਨਜੋਗ ਐਸਐਸਪੀ ਸਾਹਿਬ ਨੇ ਖੁਦ ਜਾ ਕੇ ਸ਼੍ਰੀ ਸੁਰਿੰਦਰ ਲੰਬਾ ਜੀ ਨੇ ਜਾ ਕੇ ਖੁਦ ਜਿਹੜੇ ਜਾ ਕੇ ਸਕੂਲਾਂ 'ਚ ਲੈਕਚਰ ਲਾਏ ਅਸੀਂ ਲੈਨੇ ਆ ਸਾਡੀ ਜਿਹੜੀ ਟੀਮਾਂ ਪੁਲਿਸ ਦੀਆਂ ਉਹ ਜਾਂਦੀਆਂ ਤੁਸੀਂ ਫੇਰ ਨਹੀਂ ਹਟਦੇ ਤੁਸੀਂ ਠੀਕ ਹੈ ਸੌਰੀ ਅੱਗੇ ਤੋਂ ਕਰੋਗੇ ਤਾਂ ਬੋਲੋ ਤੁਹਾਨੂੰ ਪਤਾ ਹੈ ਦੀ ਕਿੰਨੀ ਸੋ ਜਾ ਇਹਦੀ ਫਿਰ ਵੀ ਅਸੀਂ ਤੁਹਾਨੂੰ ਰੈਤ ਕਰਦੇ ਆ ਕਿ ਚਲੋ ਤੁਸੀਂ ਬੱਚੇ ਹੋ ਤੁਸੀਂ ਸਮਝੋ ਪਰ ਤੁਸੀਂ ਉਹਨਾਂ ਗੱਲਾਂ ਨੂੰ ਸਮਝਦੇ ਨਹੀਂ ਤੁਸੀਂ ਹੈਂ ਪਹਿਲੀ ਵਾਰ ਹੀ ਹੈਂ ਪਹਿਲੀ ਵਾਰ ਹੀ ਨਿਕਲੇ ਹੋ ਹੁਣ ਦੂਜੀ ਵਾਰੀ ਨਾ ਨਿਕਲਿਓ ਠੀਕ ਹੈ ਹਾਂ ਇੱਕ ਵਾਰੀ ਫਿਰ ਵੀ ਅੱਡਾ ਜਿਹੜਾ ਗਿਫਟ ਹੋ ਤੁਹਾਨੂੰ ਜ਼ਰੂਰ ਮਿਲਣਾ ਉਹ ਤੁਹਾਨੂੰ ਦੇਨੇ ਆ ਪਰਗੇ ਤੂੰ ਇਹ ਗਲਤੀ ਨਹੀਂ ਕਰਨੀ ਠੀਕ ਹੈ ਓਕੇ ਤੁਹਾਨੂੰ ਕਿੰਨੇ ਵਾਰੀ ਸਮਝਾਇਆ ਬੱਚਿਓ ਕਿ ਨਾ ਬੈਠੋ ਚਾਰ ਜਣੇ ਚਾਰ ਜਣੇ ਤੇ ਬੇਟਾ ਬੈਠਣ ਦਾ ਤੁਸੀਂ ਕਿਵੇਂ ਸੋਚ ਲੈਨੇ ਹੋ ਕਿ ਤੁਸੀਂ ਚਾਰ ਵਿਅਕਤੀ ਬੈਠ ਕੇ ਇੱਕ ਵਾਰ ਚਲਾਓਗੇ ਟੂ ਵੀਲਰ ਦੇ ਉੱਪਰ ਓਨਲੀ ਦੋ ਬੰਦੇ ਬੈਠ ਕੇ ਚਲਾ ਸਕਦੇ ਤੁਸੀਂ ਚਾਰ ਜਣੇ ਬੈਠੇ ਹੋ ਤੁਹਾਨੂੰ ਪਤਾ ਨਾ ਤੁਹਾਨੂੰ ਅਵੇਅਰਨੈਸ ਵਾਸਤੇ ਪਹਿਲਾਂ ਕਿੰਨਾ ਮਾਨਜੋਗ ਐਸਐਸਪੀ ਸਾਹਿਬ ਨੇ ਖੁਦ ਜਾ ਕੇ ਸ਼੍ਰੀ ਸੁਰਿੰਦਰ ਲੰਬਾ ਜੀ ਨੇ ਜਾ ਕੇ ਖੁਦ ਜਿਹੜੇ ਜਾ ਕੇ ਸਕੂਲਾਂ 'ਚ ਲੈਕਚਰ ਲਾਏ ਅਸੀਂ ਲੈਣੇ ਆ ਸਾਡੀ ਜਿਹੜੀ ਟੀਮਾਂ ਪੁਲਿਸ ਦੀਆਂ ਉਹ ਜਾਂਦੀਆਂ ਤੁਸੀਂ ਫੇਰ ਨਹੀਂ ਹਟਦੇ ਤੁਸੀਂ ਠੀਕ ਹੈ ਸੋਰੀ ਅੱਗੇ ਤੋਂ ਕਰੋਗੇ ਤਾਂ ਬੋਲੋ ਤੁਹਾਨੂੰ ਪਤਾ ਹੈ ਦੀ ਕਿੰਨੀ ਸੋਝਾ ਇਹਦੀ ਫਿਰ ਵੀ ਅਸੀਂ ਤੁਹਾਨੂੰ ਰਾਹਤ ਕਰਦੇ ਆ ਕਿ ਚਲੋ ਤੁਸੀਂ ਬੱਚੇ ਹੋ ਤੁਸੀਂ ਸਮਝੋ ਪਰ ਤੁਸੀਂ ਉਹਨਾਂ ਗੱਲਾਂ ਨੂੰ ਸਮਝਦੇ ਨਹੀਂ ਤੁਸੀਂ ਪਹਿਲੀ ਵਾਰ ਹੀ ਹੈ ਪਹਿਲੀ ਵਾਰ ਹੀ ਨਿਕਲੇ ਹੋ ਹੁਣ ਦੂਜੀ ਵਾਰ ਹੀ ਨਿਕਲੇ ਹੋ ਠੀਕ ਹਾਂ ਇੱਕ ਵਾਰੀ ਫੇਰ ਵੀ ਅੱਡਾ ਜਿਹੜਾ ਗਿਫਟ ਹੋ ਤੁਹਾਨੂੰ ਜਰੂਰ ਮਿਲਣਾ ਉਹ ਤੁਹਾਨੂੰ ਦੇਨੇ ਆ ਪਰ ਅੱਗੇ ਤੂੰ ਇਹ ਗਲਤੀ ਨਹੀਂ ਕਰਨੀ ਠੀਕ ਹੈ ਓਕੇ